ਪੰਜਾਬ ਦੇ ਇੱਕ ਪ੍ਰਸਿੱਧ ਕਵੀ ਦੇ ਬੋਲ ਹੈਗੇ ਆ ਕਿ ਕੱਲਾ ਸ਼ੇਰ ਨਹੀਂ ਸੜਿਆ ਚਿਖਾ ਅੰਦਰ, ਸੜ ਗਈ ਤਕਦੀਰ ਪੰਜਾਬੀਆਂ ਦੀ। ਤੁਸੀਂ ਸ਼ਰਾਬ ਖਾਨਿਆਂ ਦੇ ਉੱਤੇ ਲਾਈਟਾਂ ਲਾ ਸਕਦੇ ਹੋ, ਪੱਬਾਂ ਕਲੱਬ ਜਿਹੜੇ ਇੱਥੇ ਅੰਦਰ ਆ, ਉਹ ਹੈ ਭਾਵੇਂ ਗਲਤ ਆ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਾਗ ਦੇ ਵਿੱਚ ਇੱਕ ਕਰਮ ਹੋ ਰਿਹਾ ਆ, ਉਹ ਭਾਵੇਂ ਗਲਤ ਆ, ਪਰ ਉੱਥੇ ਇਹਨਾਂ ਲਾਈਟਿੰਗ ਕੀਤੀ ਹੋਈ ਆ ਤੇ ਜਿਹੜਾ ਅਸਲ ਮਹਿਲ ਆ ਸ਼ੇਰੇ ਪੰਜਾਬ ਦਾ, ਉੱਥੇ ਕੋਈ ਲਾਈਟ ਨਹੀਂ ਆ, ਉੱਥੇ ਘੁੱਪ ਹਨੇਰਾ ਤੁਸੀਂ ਵੇਖ ਸਕਦੇ ਹੋ। ਸਰਕਾਰਾਂ ਇਹ ਨਾ ਸਮਝਣ ਵੀ ਸਿੱਖਾਂ ਨੂੰ ਕੁਝ ਪਤਾ ਨਹੀਂ ਲੱਗਦਾ। ਔਰ ਇੱਕ ਬੰਨੇ ਕਿਹਾ ਜਾਂਦਾ ਵਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬੜੀ ਇੱਜ਼ਤ ਕਰਦੇ ਆ। ਸਰਕਾਰਾਂ ਜਿਹੜੀਆਂ ਵਾ ਐ ਨਾ ਸਮਝਣ ਵੀ ਸਿੱਖ ਵੇਸਲੇ ਆ। ਮੈਂ ਕੌਮ ਨੂੰ ਅਪੀਲ ਕਰਦਾ ਕਿ ਜਦੋਂ ਵੀ ਸਾਡਾ ਕੋਈ ਗੁਰਪੁਰਬ ਆਵੇ, ਸਾਡਾ ਕੋਈ ਤਿਉਹਾਰ ਆਵੇ, ਤਾਂ ਆਹ ਸ਼ੇਰੇ ਪੰਜਾਬ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ ਆ, ਇਹ ਪੂਰਾ ਜਗਮਗਾਉਣਾ ਚਾਹੀਦਾ, ਸਰਕਾਰ ਕੁਛ ਕਰੇ ਜਾਂ ਨਾ ਕਰੇ। ਅੱਗੇ ਤੋਂ ਜਦੋਂ ਵੀ ਕੋਈ ਦਿਨ ਤਿਉਹਾਰ ਆਵੇ ਤੇ ਅਸੀਂ ਅੰਮ੍ਰਿਤਸਰ ਵਾਲੇ ਆਪਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ ਆ, ਇਹਨੂੰ ਕਦੀ ਹਨੇਰੇ 'ਚ ਨਹੀਂ ਰਹਿਣ ਦੇਣਾ। ਮੈਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਵੀ ਕਰਦਾ ਕਿ ਸਰਕਾਰ ਕੁਛ ਕਰੇ ਜਾਂ ਨਾ ਕਰੇ, ਆਪਾਂ ਇਸ ਮਹਿਲ ਨੂੰ ਜਗਮਗਾਇਆ ਕਰੀਏ, ਇੱਥੇ ਲਾਈਟਾਂ ਲਾਇਆ ਕਰੀਏ, ਤਾਂ ਕਿ ਪਤਾ ਲੱਗੇ ਸ਼ੇਰੇ ਪੰਜਾਬ ਦਾ, ਤੇ ਸਰਕਾਰ ਨੂੰ ਵੀ ਇੰਨੀ ਜਿਹੜੀ ਕੰਨ ਘੇਸਲ ਆ, ਇਹ ਚੰਗੀ ਨਹੀਂ ਹੈਗੀ।
ਮੈਂ ਮੇਰਾ ਮੈਂ ਲਾਡੀ ਦਾ ਦਿਓਰ।
ਆ ਲੈਣ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਇੱਕ ਪ੍ਰਸਿੱਧ ਕਵੀ ਦੇ ਬੋਲ ਹੈਗੇ ਆ ਕਿ ਕੱਲਾ ਸ਼ੇਰ ਨਹੀਂ ਸੜਿਆ ਚਿਖਾ ਅੰਦਰ, ਸੜ ਗਈ ਤਕਦੀਰ ਪੰਜਾਬੀਆਂ ਦੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਰਾਜ ਜਿਹੜਾ ਵਾ ਦਰਾ ਖੈਬਰ ਤੋਂ ਲੈ ਕੇ ਤੇ ਦੂਰ ਦੂਰ ਤੱਕ ਫੈਲਿਆ ਹੋਇਆ ਸੀ, ਸਤਲੁਜ ਤੱਕ। ਅੱਜ ਇੱਕੀ ਨਵੰਬਰ ਆ ਤੇ ਅੱਜ ਬੰਦੀ ਛੋੜ ਦਿਵਸ ਆ। ਪੰਜਾਬ ਦੇ ਵਿੱਚ ਅੱਜ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਤੇ ਸਾਰੇ ਪੰਜਾਬੀ ਸਾਡੇ ਸਾਰੇ ਗੁਰੂ ਨਾਨਕ ਨਾਮ ਲੇਵਾ ਸਿੱਖ ਤੇ ਸਾਰੇ ਹੀ ਦੂਜੇ ਧਰਮਾਂ ਦੇ ਲੋਕ ਦੀਵਾਲੀ ਦੇ ਰੂਪ ਦੇ ਵਿੱਚ ਵੀ ਇਸ ਤਿਉਹਾਰ ਨੂੰ ਮਨਾ ਰਹੇ। ਤੇ ਮੈਂ ਹੁਣ ਇੱਥੇ ਰਾਮਬਾਗ ਵਿਖੇ ਬੈਠਾ ਵਾਂ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਆ ਤੇ ਮੈਨੂੰ ਇੱਥੇ ਆਣ ਕੇ ਬਹੁਤ ਦੁੱਖ ਹੋਇਆ ਵੀ ਅਸੀਂ ਆਪਣੀ ਵਿਰਾਸਤ ਪ੍ਰਤੀ ਕਿੰਨੇ ਅਵੇਸਲੇ ਆ। ਇਸ ਬਾਗ ਦੇ ਅੰਦਰ ਜਿਹੜੇ ਤੇ ਇਹਨਾਂ ਨੇ ਸ਼ਰਾਬਖਾਨੇ ਬਣਾਏ ਹੋਏ ਆ, ਸ਼ਰਾਬਖਾਨਿਆਂ ਨੂੰ ਪੂਰੀ ਲਾਈਟਿੰਗ ਕੀਤੀ ਗਈ ਆ, ਪੂਰੀਆਂ ਸਜਾਵਟਾਂ ਕੀਤੀਆਂ ਗਈਆਂ, ਪਰ ਜਿਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬਾਗ ਆ, ਉਸ ਸ਼ੇਰੇ ਪੰਜਾਬ ਦਾ ਜਿਹੜਾ ਇਹਦੇ ਵਿੱਚ ਆਹ ਮਹਿਲ ਦਾ ਹਿੱਸਾ, ਜਿਹੜਾ ਮਹਿਲ ਆ, ਜਿਹੜਾ ਪੰਜਾਬ ਸਰਕਾਰ ਦੇ ਅਧੀਨ ਹੀ ਆ, ਇਸ ਮਹਿਲ ਤੇ ਕੋਈ ਲਾਈਟਿੰਗ ਨਹੀਂ, ਇਸ ਮਹਿਲ ਦੇ ਕੋਈ ਰੋਸ਼ਨੀ ਦਾ ਪ੍ਰਬੰਧ ਨਹੀਂ। ਔਰ ਇੱਕ ਬੰਨੇ ਕਿਹਾ ਜਾਂਦਾ ਵਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬੜੀ ਇੱਜ਼ਤ ਕਰਦੇ ਆ। ਸਰਕਾਰਾਂ ਜਿਹੜੀਆਂ ਵਾ ਐ ਨਾ ਸਮਝਣ ਵੀ ਸਿੱਖ ਅਵੇਸਲੇ ਆ। ਮੈਂ ਕੌਮ ਨੂੰ ਅਪੀਲ ਕਰਦਾ ਕਿ ਜਦੋਂ ਵੀ ਸਾਡਾ ਕੋਈ ਗੁਰਪੁਰਬ ਆਵੇ, ਸਾਡਾ ਕੋਈ ਤਿਉਹਾਰ ਆਵੇ, ਤਾਂ ਆਹ ਸ਼ੇਰੇ ਪੰਜਾਬ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ ਆ, ਇਹ ਪੂਰਾ ਜਗਮਗਾਉਣਾ ਚਾਹੀਦਾ, ਸਰਕਾਰ ਕੁਛ ਕਰੇ ਜਾਂ ਨਾ ਕਰੇ। ਆ ਮੇਰੇ ਨਾਲ ਵੀਰ ਨੇ ਅੰਮ੍ਰਿਤਸਰ ਵਿਕਾਸ ਮੰਚ ਤੋਂ ਸਰਦਾਰ ਜੀ ਪ੍ਰਿੰਸੀਪਲ ਕੁਲਵੰਤ ਸਿੰਘ ਜੀ ਅਣਖੀ, ਉਹਨਾਂ ਦੇ ਮਿੱਤਰ ਰਾਜਵਿੰਦਰ ਸਿੰਘ ਜੀ ਇੱਥੇ ਪਹੁੰਚੇ ਨੇ, ਸਰਦਾਰ ਮਨਮੋਹਨ ਸਿੰਘ।
ਰਾਜਵਿੰਦਰ ਸਿੰਘ ਮਨਮੋਹਨ ਸਿੰਘ ਬਰਾੜ।
ਅਸੀਂ ਹੁਣ ਇੱਥੇ ਦੇਸੀ ਘਿਓ ਦੇ ਦੀਵੇ ਵੀ ਬਾਲੇ ਆ, ਨਾਲ ਸਰਦਾਰ ਜੀ ਹੋਣਾਂ ਨੇ, ਕੁਛ ਮੇਰੇ ਨਾਲ ਸੰਗਤ ਆ। ਅੱਗੇ ਤੋਂ ਜਦੋਂ ਵੀ ਕੋਈ ਦਿਨ ਤਿਉਹਾਰ ਆਵੇ ਤੇ ਅਸੀਂ ਅੰਮ੍ਰਿਤਸਰ ਵਾਲੇ ਆਪਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ ਆ, ਇਹਨੂੰ ਕਦੀ ਹਨੇਰੇ 'ਚ ਨਹੀਂ ਰਹਿਣ ਦੇਣਾ। ਮੈਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਵੀ ਕਰਦਾ ਕਿ ਸਰਕਾਰ ਕੁਛ ਕਰੇ ਜਾਂ ਨਾ ਕਰੇ, ਆਪਾਂ ਇਸ ਮਹਿਲ ਨੂੰ ਜਗਮਗਾਇਆ ਕਰੀਏ, ਇੱਥੇ ਲਾਈਟਾਂ ਲਾਇਆ ਕਰੀਏ ਤਾਂ ਕਿ ਪਤਾ ਲੱਗੇ ਸ਼ੇਰੇ ਪੰਜਾਬ ਦਾ। ਤੇ ਸਰਕਾਰ ਨੂੰ ਵੀ ਇੰਨੀ ਜਿਹੜੀ ਕੰਨ ਘੇਸਲ ਆ, ਇਹ ਚੰਗੀ ਨਹੀਂ ਹੈਗੀ। ਤੁਸੀਂ ਸ਼ਰਾਬਖਾਨਿਆਂ ਦੇ ਉੱਤੇ ਲਾਈਟਾਂ ਲਾ ਸਕਦੇ ਹੋ, ਪੱਬਾਂ ਕਲੱਬ ਜਿਹੜੇ ਇੱਥੇ ਅੰਦਰ ਆ, ਉਹ ਹੈ ਭਾਵੇਂ ਗਲਤ ਆ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਾਗ ਦੇ ਵਿੱਚ ਇੱਕ ਕਰਮ ਹੋ ਰਿਹਾ ਆ।
ਉਹ ਭਾਵੇਂ ਗਲਤ ਆ, ਪਰ ਉੱਥੇ ਇਹਨਾਂ ਲਾਈਟਿੰਗ ਕੀਤੀ ਹੋਈ ਆ ਤੇ ਜਿਹੜਾ ਅਸਲ ਮਹਿਲ ਆ ਸ਼ੇਰੇ ਪੰਜਾਬ ਦਾ, ਉੱਥੇ ਕੋਈ ਲਾਈਟ ਨਹੀਂ ਆ, ਉੱਥੇ ਘੁੱਪ ਹਨੇਰਾ ਤੁਸੀਂ ਵੇਖ ਸਕਦੇ ਹੋ। ਸਰਕਾਰਾਂ ਇਹ ਨਾ ਸਮਝਣ ਵੀ ਸਿੱਖਾਂ ਨੂੰ ਕੁਝ ਪਤਾ ਨਹੀਂ ਲੱਗਦਾ ਜਾਂ ਕਿਉਂਕਿ ਮਹਾਰਾਜਾ ਸਾਹਿਬ ਤੇ ਪੰਜਾਬੀਆਂ ਦਾ ਮਹਾਰਾਜਾ ਸਾਰਿਆਂ ਦਾ ਹੀ। ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ, ਆਪਣੀ ਵਿਰਾਸਤ ਪ੍ਰਤੀ ਜਾਗਰੂਕ ਹੋਈਏ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਦੀ ਸੰਭਾਲ ਵੀ ਆਪਾਂ ਕਰੀਏ ਤੇ ਕੋਈ ਵੀ ਸਾਡਾ ਗੁਰਪੁਰਬ ਆਉਂਦਾ ਜਾਂ ਕੋਈ ਦਿਨ ਤਿਉਹਾਰ ਆਉਂਦਾ ਵਾ ਸਾਂਝਾ ਪੰਜਾਬੀਆਂ ਦਾ ਵੀ, ਤੇ ਆਪਾਂ ਇੱਥੇ ਲਾਈਟਾਂ ਕਰੀਏ। ਅੱਜ ਦੀਵਾਲੀ ਦੇ ਮੌਕੇ ਤੇ, ਬੰਦੀ ਛੋੜ ਦਿਵਸ ਦੇ ਮੌਕੇ ਤੇ, ਜਿੱਥੇ ਸਾਰਾ ਹੀ ਸ਼ਹਿਰ ਜਗਮਗਾ ਰਿਹਾ ਤੇ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਹਨੇਰੇ ਦੇ ਵਿੱਚ ਆ। ਅੱਜ ਅਸੀਂ ਸੰਕੇਤਕ ਤੌਰ ਦੇ ਉੱਤੇ, ਕਿਉਂਕਿ ਮੈਨੂੰ ਸ਼ਾਮੀ ਪਤਾ ਲੱਗਾ, ਅਸੀਂ ਕੁਝ ਦੀਵੇ ਇੱਥੇ ਬਾਲੇ ਆ ਦੇਸੀ ਘਿਓ ਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਸਿੱਖ ਕੌਮ ਇਸ ਮਹਿਲ ਨੂੰ ਪੂਰਾ ਜਗਮਗਾਇਆ ਕਰੇ। ਇਹ ਮਹਿਲ ਸੁੰਨਾ ਨਹੀਂ ਰਹਿਣਾ ਚਾਹੀਦਾ। ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਆ ਤੇ ਆਪਣੇ ਜਿਹੜੀ ਸਾਡੀ ਵਿਰਾਸਤਾਂ ਵਾ, ਇਹਦੀ ਸੰਭਾਲ ਵਾਸਤੇ ਆਪਾਂ ਤਤਪਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।